Fazilka ਦੇ ਪਿੰਡ ਕੁਰਕਾ 'ਚ ਰਸਤੇ ਦੇ ਵਿਵਾਦ ਨੂੰ ਲੈ ਕੇ ਹੋਏ ਝਗੜੇ 'ਚ ਭੈਣ ਭਰਾ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ Fazilka ਵਿਖੇ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਅੱਗੇ ਰੈਫਰ ਕਰ ਦਿੱਤਾ। ਉਹਨਾਂ ਨੇ ਉਹਨਾਂ ਨਾਲ ਝਗੜਾ ਕਰਨ ਵਾਲਿਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਗੁੜੀਆ ਮੂੰਗੀ ਚੁਗਦੇ ਪਏ ਸੀ ਤੇ ਉਹ ਉਹਦੇ ਹਮਲਾ ਕਰਤਾ ਨੇ ਤੇ ਆਏ ਸੀ ਪੰਜ ਸੱਤ ਜਣੇ, ਘਰ ਚੋਂ ਨਿਕਲ ਕੇ ਇੱਟਾਂ ਮਾਰਨ ਲੱਗ ਗਿਆ, ਸਬਲਾਂ ਮਾਰੀਆਂ ਸਿਰ 'ਚ। ਆ ਦੇਖੋ, ਪੁਰਾਣਾ ਵੀ ਬੰਨ ਦੂਜੇ ਹੈਗਾ ਸੀ ਆਪਣੇ ਬੰਨੇ ਦਾ ਹੁਆ। ਬਹੁਤ ਟਾਈਮ ਬਹੁਤ ਟਾਈਮ ਦਾ ਰੌਲਾ ਚੱਲੀ ਜਾਂਦਾ। ਅਸੀਂ ਚਾਰ ਜਣੇ ਹੈਗੇ, ਉਹ ਹੈਗੇ ਸੀ ਸਾਰੇ ਘਰ ਦੇ ਜੀ ਆਏ ਵੇ ਸੀ, ਨਾਲ ਖੇਤ ਤੇ ਖੇਤ ਹੈਗੇ ਸੀ ਤੇ ਸੱਤ ਅੱਠ ਜਣੇ ਹੈਗੇ ਸੀ ਤੇ ਉਹ ਸਾਰੇ ਉਹਨਾਂ ਸਾਡੇ ਤੇ ਹਮਲਾ, ਇੱਟਾਂ ਮਾਰਨ ਲੱਗ ਗਿਆ, ਸਬਲਾਂ ਮਾਰੀਆਂ ਸਿਰ ਤੇ। ਉਹ ਸਿਸਟਰ ਨੂੰ ਮੈਂ ਤੋਂ ਛਡਾਉਣ ਗਿਆ ਸੀ, ਸਬਲਾਂ ਆ ਗਈਆਂ ਸੀ ਲੋਹੇ ਦੀਆਂ, ਉਹਨਾਂ ਇੱਥੇ ਆ ਮਾਰਿਆ।
ਤੇ ਤੁਹਾਡੇ ਹੋਰ ਕੌਣ ਦਾਖਲ ਹੈਗੇ?
ਉਹ ਸਿਸਟਰ ਵੀ ਹੈ।
ਉਹਨਾਂ ਨੂੰ ਕਿੱਥੇ ਸੱਟਾਂ ਲੱਗੀਆਂ?
ਉਹਨਾਂ ਸਿਰ ਤੇ ਲੱਗਿਆ।
ਉਹਨਾਂ ਨੂੰ ਕੀ ਮਾਰਿਆ?
ਉਹਨਾਂ ਨੇ ਸਬਲ ਮਾਰਿਆ।
ਉਹਨਾਂ ਨੇ ਸਾਰਾ ਸਾਡੇ ਬੰਨੇ ਤੋਂ ਸਾਰਾ ਘਾਹ ਪੱਟ ਲਿਆ ਸੀ ਤੇ ਅਸੀਂ ਕਹਿਣ ਗਏ ਸੀ, ਵੀਡੀਓ ਬਣਾਉਣ ਗਏ ਸੀ ਵੀ ਦਿਖਾਵਾਂਗੇ ਵੀ ਸਾਰਿਆਂ ਨੂੰ, ਪੰਚਾਇਤ ਨੂੰ, ਪਿੰਡ ਦੀ ਨੂੰ, ਵੀ ਪਹਿਲਾਂ ਇਹਨਾਂ ਨੇ ਵੀ ਕੀਤਾ ਵੀ ਰਾਂਦ ਪਾਉਂਦੇ ਨੇ। ਫਿਰ ਸਾਰੇ ਜੀ ਇੱਟਾਂ ਮਾਰਨ ਲੱਗ ਗਏ, ਇਹਨਾਂ ਦੀ ਇੱਟਾਂ ਵੱਧ ਪਈਆਂ ਸੀਗੀਆਂ ਤੇ ਕੋਈ ਕਿ ਸਾਰੇ ਵੱਖੇ ਪੈ ਗਏ। ਗੁਰਜੰਟ ਸਿੰਘ ਸਾ- ਸਾਡੇ ਪਹਿਲਾਂ ਵੱਖੇ ਪੈ ਗਏ, ਗਾਲੀ ਕੱਢਣ ਲੱਗ ਗਿਆ, ਬੋਲਣ ਲੱਗ ਗਿਆ ਸੀ ਤੇ ਚਿੱਕੀ ਫੇਰੇ ਨੇ ਸਾਰੇ ਜੀ ਸੱਤ ਅੱਠ ਜਣੇ ਸੀ ਤੇ ਫਿਰ ਸੱਬਲ ਮਾਰੀ ਸਿਰ ਤੇ, ਝੋਨੇ 'ਚ ਖਿੱਚੀ ਫਿਰੇ ਸੀ। ਅਸੀਂ ਆਪਦੀ ਮੂੰਗੀ ਚੁੱਕ ਰਹੇ ਸੀ।
ਤੇ ਤੁਸੀਂ ਕੀ ਵੀਡੀਓ ਬਣਾਉਣ ਗਏ ਸੀ? ਵੀਡੀਓ ਕਿਸ ਕਰਕੇ?
ਵੀ ਦਿਖਾਵਾਂਗੇ ਸਾਹਿਬ ਵੀ ਫਿਰ ਬਾਅਦ ਚ ਮੰਨਦੇ ਨਹੀਂ ਨਾ ਪੰਚਾਇਤ ਪਿੰਡ ਵਾਲੇ, ਵੀ ਦਿਖਾਵਾਂਗੇ ਤੇ ਮੋਬਾਈਲ ਖੋਹ ਲਿਆ ਤੇ ਪਹਿਲਾਂ ਇੱਟਾਂ ਮਾਰਨ ਲੱਗ ਗਏ, ਫਿਰ ਸੱਬਲ ਮਾਰਨ ਲੱਗ ਗਏ। ਸਾਨੂੰ ਚਾਰਾਂ ਜੀਆਂ ਨੂੰ ਕੁੱਟਿਆ ਨੇ ਵਾਧੂ। ਸਾਡੇ ਕੋਲ ਕੁਝ ਹੈ ਨਹੀਂ ਸੀ। ਬੰਨਾ ਸੀਗਾ, ਸਾਨੂੰ ਤੂੰ ਸੜਕ ਤੋਂ ਤਾਂ ਚੱਲਣ ਹੀ ਨਹੀਂ ਦਿੰਦੇ ਸੀ। ਸਾਡਾ ਬੰਨਾ ਸੀਗਾ, ਸਾਰਾ ਘਾਹ ਵੀ ਪੱਟ ਲਿਆ ਤੇ
ਹੁਣ ਤੁਹਾਨੂੰ ਕੀ ਮਾਰਿਆ ਕੀ ਉਹਨਾਂ?
ਸੱਬਲ, ਮੋਬਾਈਲ ਵੀ ਖੋਹ ਲਿਆ ਸੀ। ਕਾਰਵਾਈ ਕੀਤੀ ਜਾਵੇ।
ਸਾਡੇ ਕੁੜੀਆਂ ਤੇ ਕੰਮ ਕਰਦੇ ਪਏ, ਮੂੰਗੀ ਚੁਗਦੇ ਪਈਆਂ ਤੇ ਇਹਨਾਂ ਦੇ ਬੱਖੇ ਪੈ ਕੇ ਨੇ ਆ ਗਏ ਤੇ ਅਸੀਂ ਇਹਨੂੰ ਪਿਓ ਪੁੱਤਰ ਗਏ ਆ ਵੀ ਛੋਰੀ ਨੂੰ ਵੀ ਕੀ ਆਂਦੇ ਪਏ ਨੇ ਤੇ ਉਹ ਉਹ ਸਾਨੂੰ ਵੀ ਇੱਟਾਂ ਮਾਰਨ ਲੱਗ ਗਏ ਨੇ ਤੇ ਸਾਡੇ ਗਲ ਪੈ ਗਏ ਨੇ। ਉਹ ਪੰਜ ਸੱਤ ਜਣੇ ਇਕੱਠੇ ਗਏ ਤੇ ਅਸੀਂ ਗਏ ਤਿੰਨ ਚਾਰ ਜਣੀਆਂ, ਦੋ ਛੋਰੀਆਂ ਪਈਆਂ ਆ। ਕੁੜੀਆਂ ਨੂੰ ਖਿੱਚ ਕੇ ਘਰੇ ਲੈ ਜਾਂਦੇ ਆ ਤੇ ਉਹ ਤੇ ਪਰ ਦਾਈ ਜੇ ਲੱਗੇ ਨੇ, ਉਹ ਵਿੱਚ ਛਿੱਕੀ ਫਿਰੇ ਨੇ ਤੇ ਉੱਤੋਂ ਉਹ ਮੁੰਡਾ ਦਾ ਮੁੰਡਾ ਹੈ ਕਿ ਹੋਰ ਹੈਗਾ, ਵੱਡਾ ਹੈਗਾ, ਤੇ ਉਹਨੇ ਰਾੜ ਚੱਕ ਲਈ।
ਇੱਟਾਂ ਮਾਰੇ ਰਾੜ ਚੱਕ ਨਾਲ ਸਿਰ ਪਾੜ ਦਿੱਤੇ ਨੇ। ਡਾਕਟਰ ਆਂਦੇ ਪਏ ਨੇ ਵੀ ਸੱਟਾਂ ਜ਼ਿਆਦਾ ਲੱਗ ਗਈਆਂ, ਫਰੀਦਕੋਟ ਲਿਜਾਣਾ ਪਏਗਾ। ਨਾ ਐਵੇਂ ਹੀ ਬਸ ਅਸੀਂ ਆਦੇ ਮੰਨ ਲਓ ਵੀ ਬੰਨੇ ਤੇ ਗਏ, ਆਦੇ ਮੈਂ ਕੰਮ ਕਰਦੇ ਪਏ ਤੋਂ ਸਾਰੇ ਗਲ ਗਲ ਪੈ ਗਏ ਨੇ ਆ ਕੇ। ਨਹੀਂ ਅੱਗੇ ਸਾਥ ਨਿਵੇਂ ਕਰਦੇ ਨੇ, ਮਤਲਬ ਅਸੀਂ ਆਦੀ ਪੈਲੀ ਤੇ ਮਤਲਬ ਜਾਂਦੇ ਨਾ, ਸਾਨੂੰ ਉੱਥੇ ਨਹੀਂ ਜਾਵਣ ਦਿੰਦੇ ਵੀ ਬੰਨੇ ਨਾ ਬੰਨਾ ਹੈਗਾ ਹੈ। ਆਹ ਉਹ ਰਾਹ ਪਰ ਵੀ ਕਰਦੇ ਰਹਿੰਦੇ ਨੇ, ਮੰਨ ਲਓ ਵੀ ਸਾਨੂੰ ਆਂਦੇ ਵੀ ਬੰਨੇ ਤੋਂ ਨਾ ਟੱਪੇ ਕਰੋ, ਇਹਦੇ ਸਾਡਾ ਹੈ ਵੀ ਬੰਨਾ ਜਦੋਂ ਸਾਂਝਾ ਹੀ ਹੈ ਤੇ ਸੀ ਸਾਂਝੀ ਹੈ। ਜਦੋਂ ਲਾਈਨ ਹੀ ਨਿਕਲ ਗਈ ਤੇ ਫਿਰ ਉਹ ਉਹ ਤੁਹਾਨੂੰ ਲੰਘੇ ਨਾ ਕਰੋ। ਸਾਡਾ ਪਰਿਵਾਰ ਮੰਨ ਲਓ ਵੀ ਇਹ ਤਾਂ ਮੰਨ ਲਓ ਆਦਾ ਕੰਮ ਕਰਦਾ ਪਿਆ, ਮੂੰਗੀ ਅਸੀਂ ਗੱਡੀ ਉਹ ਚੁਗਦੇ ਪਿਆ ਹੈ। ਤੇ ਉਹ ਤੋਂ ਆ ਕੇ ਉੱਤੇ ਇਹਨਾਂ ਦਾ ਘਰ ਮੁੱਢਿਆ ਹੈ ਤੇ ਉਹ ਗਲ ਪੈ ਕੇ ਨੇ ਆ ਕੇ ਛੋਰੀ ਨੂੰ ਮਤਲਬ ਗਲਤ ਗੱਲਾਂ ਆਂਦੇ ਆ ਤੇ ਫਿਰ ਜ਼ਰੂਰ ਜ਼ਰੂਰ ਘਰੇ ਲੈ ਜਾਂਦੇ ਸੀ। ਇਹ ਪਿਓ ਪੁੱਤਰ ਪਿੱਛੇ ਹੈ ਗਿਆ, ਮੰਨ ਲਓ ਸਾਡਾ ਖੇਤ ਪਿੱਛੇ ਹੈਗਾ, ਮੰਨ ਲਓ ਕੋਠੀ ਪਿੱਛੇ ਹੈਗੀ ਹੈ, ਘਰ ਬਾਹਰ ਪਸ਼ੂ ਰੱਖੇ ਹੋਏ ਨੇ। ਅਸੀਂ ਬਾਜ ਤੇ ਗਏ ਸੀ, ਆਖਿਆ ਵੀ ਕੀ ਗੱਲ ਹੋ ਗਈ? ਅਸੀਂ ਗਏ ਤਾਂ ਸਾਨੂੰ ਇੱਟਾਂ ਮਾਰਨ ਲੱਗ ਗਏ। ਮੁੱਢੇ ਹਨ ਪਾਣੀ ਛਿੱਕੀ ਫਿਰੇ ਨੇ, ਬੱਖੇ ਚ ਪੈ ਗਏ ਨੇ। ਉਹ ਪੰਜ ਸੱਤ ਜਣੇ ਅਸੀਂ ਮਰੇ ਹੈਗੇ ਆ, ਅਸੀਂ ਚਾਰ ਜਣੇ, ਦੋ ਬੁੜੀਆਂ ਆਈਆਂ ਤੇ ਤੂੰ ਇੱਟਾਂ ਮਾਰਦੇ ਆ ਤੇ ਅਸੀਂ ਮੁੜ ਪਾਣੀ ਦੇ ਵਿੱਚ ਹੀ ਵੜਨਾ ਬਾਜ ਕੇ ਛਿੱਕੀ ਫਿਰੇ ਨੇ, ਚੋਰੀ ਚ ਕੇ ਘਰੇ ਲੈ ਜਾਂਦੇ ਆ। ਇਹਦੇ ਪਰਚਾ ਹੋਣਾ ਚਾਹੀਦਾ ਨਾ ਤੇ ਜਨਾਬ। ਉਹ ਗੁਆਂਢ ਐ, ਰਿਸ਼ਤੇਦਾਰ ਸਾਡੇ ਨਹੀਂ ਹੈਗੇ, ਉਹ ਸਾਡੇ ਉਮਰਾਂ ਦੀ ਮਨ ਅਰਖ ਦਿਆ ਨੇ, ਐਵੇਂ ਅਰਖ ਦੇ ਧੱਕੇ ਨਾਲ ਹੀ। ਤੇ ਚਾਰ ਲੇਡੀਆਂ ਨੇ ਤੇ ਚਾਰ ਚਾਰ ਬੰਦੇ ਹੈਗੇ ਆ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, ਸਾਬਕਾ ਸਰਪੰਚ ਹੈ ਪਿੰਡ ਗੁਰਕੇ ਦਾ। ਇਹ ਜਿਹੜਾ ਜਗਤਾਰ ਸਿੰਘ ਦੇ ਪਰਿਵਾਰ ਨੂੰ ਉਹਨਾਂ ਮਾਰਿਆ, ਜਸਵੀਰ ਸਿੰਘ ਤੇ ਲੜਕੀ ਨੂੰ, ਤੇ ਇਹ ਪਹਿਲਾਂ ਵੀ ਇਹਨਾਂ ਕਈ ਵਾਰ ਇਹਨਾਂ ਤੇ ਹਮਲੇ ਕੀਤੇ ਨੇ ਤੇ ਬਹੁਤ ਹੀ ਮਤਲਬ ਬਦਮਾਸ਼ੀ ਵਿਖਾਉਂਦੇ ਨੇ, ਜ਼ੋਰਾਵਰ ਬੰਦੇ ਨੇ। ਤੇ ਬਾਕੀ ਇਹਨਾਂ ਦੀ ਕਈ ਵਾਰੀ ਪੰਚਾਇਤਾਂ ਦਾ ਫੈਸਲਾ ਵੀ ਕਰਾਇਆ ਹੈ, ਪਰ ਉਹ ਪੰਚਾਇਤ ਦੇ ਫੈਸਲੇ ਨੂੰ ਫਿਰ ਭੰਗ ਕਰਦੇ ਨੇ, ਫਿਰ ਵਾਧੇ ਕਰਦੇ ਨੇ। ਸਾਢੇ ਛੇ ਵਜੇ ਦੀ ਗੱਲ ਹੈ ਵੀ ਇਹ ਆਪਦੇ ਘਰ ਖੇਤ ਵਿੱਚ ਮਤਲਬ ਮੂੰਗੀ ਦੀ ਤੜਾਈ ਕਰ ਰਹੇ ਸੀ, ਫਲੀਆਂ ਤੋੜ ਰਹੇ ਸੀ। ਉਹਨਾਂ ਦੇ ਨਾਲ ਘਰ ਹੈ, ਉਹ ਨਾਲ ਘਰੋਂ ਵੇਖ ਕੇ ਵੇਖਣ ਕੁੜੀਆਂ ਕੱਲੀਆਂ ਨੇ ਤੇ ਕੁੜੀਆਂ ਨੂੰ ਮਤਲਬ ਆ ਕੇ ਗਲ ਗੁਲ ਪੈ ਗਏ ਆ ਕੇ। ਇਹਨਾਂ ਪਿਓ ਪੁੱਤਾਂ ਨੂੰ ਪਤਾ ਲੱਗਿਆ ਵੀ ਆਪਣੀ ਕੁੜੀਆਂ ਦੇ ਗਲ ਪੈ ਗਏ, ਫਿਰ ਭੱਜ ਕੇ ਗਏ। ਫਿਰ ਇਹਨਾਂ ਨੂੰ ਇੱਟਾਂ ਮਾਰਨ ਲੱਗ ਪਏ, ਰੋੜੇ ਇੱਟਾਂ। ਤੇ ਬਾਅਦ ਵਿੱਚ ਜਦੋਂ ਇਹਨਾਂ ਨੂੰ ਰੋੜੇ ਇੱਟਾਂ ਮਾਰ ਕੇ ਤੇ ਫਿਰ ਬਾਅਦ ਚ ਫਿਰ ਭੱਜ ਕੇ ਤਿੰਨ ਜਣਿਆਂ ਨੇ ਲਿਆਂਦੀਆਂ ਰਾੜਾਂ ਤੇ ਹਥਿਆਰ, ਤੰਦਵਾਲੇ ਦੇ ਹਥਿਆਰ, ਤੇ ਜਿਹਦੇ ਨਾਲ ਇਹਨਾਂ ਦੇ ਸਿਰ ਪਾੜ ਤੇ ਵਿਚਾਰਿਆਂ ਦੇ, ਤੇ ਜਿਹਨੂੰ ਹੁਣ ਰੈਫਰ ਕਰਾਉਣ ਲਈ ਮੇਰਾ ਲੜਕਾ ਸੁਰਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਦਾ ਲੈ ਕੇ ਆਇਆ, ਜਿਹੜਾ ਦਾਖਲ ਐਡਮਿਟ ਕਰਾਇਆ ਜੀ। ਝੋਨੇ ਵਿੱਚ ਖਿੱਚੀ ਫਿਰ ਗਿੱਲੀ ਜਗ੍ਹਾ ਤੇ ਬਹੁਤ ਬੁਰੇ ਹਾਲ ਕੀਤੇ ਨੇ ਜੀ, ਮਤਲਬ ਇਹਨਾਂ ਦਾ ਮਤਲਬ ਬਹੁਤ ਮਾੜਾ ਹਾਲ ਹੋਇਆ ਜੀ। ਝਗੜਾ ਇਸ ਗੱਲ ਦਾ ਹੈ ਜੀ ਵੀ ਜੇ ਉਹ ਇਸ ਗੱਲ ਤੇ ਰੱਖਦੇ ਨੇ ਝਗੜਾ, ਜਿਹੜੀ ਪੰਚਾਇਤ ਦੀ ਸੜਕ ਬਣੀ ਉਹਨਾਂ ਦੇ ਘਰ ਨੂੰ ਜਾਂਦੀ ਹੈ, ਇਹਨਾਂ ਦੇ ਖੇਤ ਦੇ ਕੋਲੋਂ, ਉੱਥੇ ਕਿਸੇ ਹੋਰ ਨੂੰ ਲੰਘਣ ਦੇ, ਉਹ ਕਹਿੰਦੇ ਸੜਕ ਸਾਡੀ ਹੈ। ਪਰ ਜੇ ਕੋਈ ਮਤਲਬ ਕਦਮ ਹੀ ਰੱਖਦਾ ਸੜਕ ਤੇ, ਉਹ ਕਹਿੰਦੇ ਸੜਕ ਸਾਡੀ ਹੈ, ਤੇ ਉੱਥੇ ਸੜਕ ਦਾ ਮਾਲਕ ਹੀ ਬਣੇ ਹੋਏ, ਪੰਚਾਇਤੀ ਸੜਕ ਬਣੀ ਹੋਈ, ਸੋਲੰਗ ਮਤਲਬ ਫਰਸ਼ੀ ਬਣੀ ਹੋਈ, ਉਹ ਉੱਥੇ ਮਤਲਬ ਤੁਰਨ ਨਹੀਂ ਦਿੰਦੇ ਕਿਸੇ ਨੂੰ ਤੇ ਵੱਟ ਬੰਨੇ ਤੋਂ ਨਹੀਂ ਲੰਘਣ ਦਿੰਦੇ। ਜਿਹੜੀ ਇਹਨਾਂ ਦੇ ਵੱਟ ਸਾਂਝੀਆਂ ਨੇ, ਉਹ ਤਾਂ ਕਹਿੰਦੇ ਤੁਸੀਂ ਤਾਂ ਆਣਾ ਹੀ ਨਹੀਂ ਸਾਡੀ ਵੱਟ ਦੇ ਕੋਲ, ਅਸੀਂ ਜੋ ਮਰਜ਼ੀ ਕਰੀਏ। ਇਹਨਾਂ ਨੂੰ ਮਤਲਬ ਇਨਸਾਫ ਪੂਰਾ ਮਿਲਣਾ ਚਾਹੀਦਾ ਜੀ। ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਸੜਕ ਹੈਗੀ ਦੋ ਕਰਮਾਂ ਦੀ ਸੜਕ ਹੈ ਜੀ, ਅਹ ਜਿਹੜੀ ਇਹ ਮਤਲਬ ਪਹਿਲਾ ਸੜਕ ਆਉਂਦੀ ਹੈ ਪੰਚਾਇਤੀ ਸਰਕਾਰੀ ਸੜਕ ਹੈ ਜੀ, ਉਹਦੇ ਤੋਂ ਤੁਰਨ ਨਹੀਂ ਦਿੰਦੇ, ਲੰਘਣ ਨਹੀਂ ਦਿੰਦੇ ਜੀ। ਇਹ ਬਾਕੀ ਲੋਕਾਂ ਨੂੰ ਲੰਘਣ ਦੇ, ਉਹ ਕਹਿੰਦੇ ਸਾਡੇ ਘਰ ਨੂੰ ਸੜਕ ਜਾਂਦੀ, ਸਾਡੀ ਹੀ ਸੜਕ ਹੈ ਜੀ, ਇਹ ਸਰਕਾਰੀ ਸੜਕ ਹੈ ਜੀ।
ਕਈ ਵਾਰੀ ਪੰਚਾਇਤਾਂ ਜੁੜੀਆਂ ਨੇ, ਉਹ ਕਹਿੰਦੇ ਸਾਡੀ ਸੜਕ ਹੈ, ਨਾ ਕੋਈ ਇਹਨਾਂ ਨੂੰ ਟਰੈਕਟਰ ਟਰਾਲੀ ਲੰਘਣ ਦਿੰਦੇ ਇਹਨਾਂ ਦੇ ਤੇ ਨਾ ਕੋਈ ਕੰਬਾਈਨ ਕ੍ਰੋਸ ਕਰਨ ਦਿੰਦੇ। ਕਰਕੇ ਲੜਾਈ ਝਗੜਾ ਕਰਦੇ ਨੇ ਵੀ ਇਹਨਾਂ ਨੂੰ ਇਹਨਾਂ ਨੂੰ ਮਾਰ ਹੀ ਦੇਣਾ ਸੀ ਇਹ ਤੇ ਨਾ ਸਾਡੇ ਗੁਆਂਢ ਰਹਿਣ ਤੇ ਜ਼ਮੀਨ ਜਮੀਨ ਵੇਚ ਕੇ ਚਲੇ ਜਾਣ ਕਿਤੇ। ਮੰਗ ਇਹ ਕਰਨਾ ਚਾਹੁੰਦੇ ਪ੍ਰਸ਼ਾਸਨ ਤੋਂ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਜੀ, ਤੇ ਜਿਹੜਾ ਦੁਬਾਰਾ ਕਦੇ ਇਹੋ ਜਿਹਾ ਕੋਈ ਅਨਸਰ ਅਹ, ਕਿਸੇ ਗਰੀਬ ਤੇ ਮਤਲਬ ਜ਼ੁਲਮ ਨਾ ਕਰੇ ਜੀ।
ਭੈਣ ਭਰਾ ਹੈਗੇ ਨੇ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਸਾਡੀ ਫਲਾਨੀ ਅਹ, ਪਿੰਡ ਗੁੜਕਾ ਲੜਾਈ ਹੋਈ ਹੈ ਤੇ ਉਹਦੇ ਚੱਕਰ 'ਚ ਇਹਨਾਂ ਦੋਵਾਂ ਦੇ ਸਿਰ ਤੇ ਸੱਟਾਂ ਲੱਗੀਆਂ ਨੇ, ਅਹ, ਜਿਨ੍ਹਾਂ ਕਰਕੇ ਇਹਨਾਂ ਨੂੰ ਸੀਟੀ ਸਕੈਨ ਕਰਾਉਣ ਵਾਸਤੇ
ਕੋਈ ਨਾ ਉਹਨਾਂ ਨੂੰ।
ਜੀਜੀਐਸ ਫਰੀਦਕੋਟ ਹਸਪੀਟਲ ਰੈਫਰ ਕੀਤਾ ਗਿਆ।
ਇਹ ਕਿਹੜੇ ਪਿੰਡ ਦੇ ਹੈਗੇ?
ਇਹ ਗੁਰਕਾ ਪਿੰਡ ਦੇ। ਇਹਨਾਂ ਨੇ ਜੋ ਦੱਸਿਆ, ਇਹ ਗੁਰਕਾ ਪਿੰਡ ਦੇ ਤੇ ਇਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਸਾਡੀ ਲੜਾਈ ਹੋਈ ਹੈ ਕਿਸੇ ਨਾਲ।
ਕੀ ਨਾਮ ਕੀ ਉਹਨਾਂ ਦਾ?
ਇੱਕ ਮੁੰਡੇ ਦਾ ਨਾਮ ਹੈਗਾ ਜਸਬੀਰ ਸਿੰਘ ਸਨ of Jagtar Singh ਤੇ ਕੁੜੀ ਦਾ ਨਾਮ ਹੈਗਾ ਪਰ- Paramjit Kaur son of daughter of Jagtar Singh. ਹਾਲਤ ਇਸ ਟਾਈਮ ਕਮੈਂਟ ਕਰਨਾ ਅ, ਸਹੀ ਨਹੀਂ ਹੋਏਗਾ ਕਿਉਂਕਿ ਅ, ਇਹਨਾਂ ਦੇ ਸਿਰ ਦੀ ਸੱਟ ਹੈ ਤਾਂ ਪਹਿਲੇ ਬਹੱਤਰ ਘੰਟੇ ਬਹੁਤ ਜ਼ਰੂਰੀ ਹੁੰਦੇ ਆ, ਤਾਂ ਇਹਨਾਂ ਨੂੰ ਸੀਟੀ ਸਕੈਨ ਕਰਵਾਉਣਾ ਪਏਗਾ, ਜੋ ਕਿ ਜਿਸ ਕਰਕੇ ਇਹਨਾਂ ਨੂੰ ਫਰੀਦਕੋਟ ਦੇ ਵਿੱਚ ਰੈਫਰ ਕੀਤਾ ਗਿਆ। ਇਹਨਾਂ ਨੇ ਤਾਂ ਕਿਹਾ ਲੜਾਈ ਝਗੜੇ ਦੇ ਮਾਮਲਾ ਹੈ, ਬਾਕੀ ਪੁਲਿਸ ਕਾਰਵਾਈ ਹੋਏਗੀ, ਉਸ ਤੋਂ ਬਾਅਦ ਹੀ ਕੁਝ ਕਹਿ ਪਾਵਾਂਗੇ ਆਪਾਂ।